ਲਓ ਜੀ, ਪਰਾਲੀ ਖਿਲਾਰਨ ਵਾਲਾ ਨਵਾਂ ਜੁਗਾੜ ਬਣਾ ਦਿੱਤਾ।
ਪਰ ਆਪਾਂ ਐ ਐ
ਇੱਧਰ ਵੇਖੋ ਇਹ। ਨਹੀਂ, ਇਹ ਗੱਠਾਂ ਵਾਲਿਆਂ ਨੂੰ ਫਾਇਦਾ ਹੁੰਦਾ ਨਾ ਇਹਦਾ।
ਨਹੀਂ, ਇਹ ਜਿਹੜਾ
ਪਰਾਲੀ ਜਿਵੇਂ ਗਿੱਲੀ ਆ ਨਾ, ਉਹਨੂੰ ਖਿਲਾਰਨ ਵਾਸਤੇ ਐਂ ਚੱਲਦਾ। ਤੇ ਵੇਲੋ, ਇਹ ਆਪਣੇ ਉੱਪਲ ਸਾਹਿਬ ਚਲਾ ਕੇ ਵੀ ਵਿਖਾ ਰਹੇ ਨੇ ਤੇ ਹੱਥ ਵੀ ਇਹਦੇ ਨੇ ਵਢਾਇਆ ਇਹਨਾਂ ਨੇ ਜਦੋਂ ਬਣਾਉਣ ਲੱਗਿਆ। ਤੇ ਆਹ ਵੇਖ ਲਓ, ਇਸ ਤਰ੍ਹਾਂ ਚੱਲਦਾ। ਬਹੁਤ ਜ਼ਿਆਦਾ ਮਿਹਨਤ ਤੁਹਾਡੇ ਲਈ ਕਰ ਰਹੇ ਆ। ਤੇ ਤੁਸੀਂ ਕਮੈਂਟ ਤੇ ਲਾਈਕ ਤੇ ਸ਼ੇਅਰ ਕਰ ਦੇਣਾ। ਤੇ ਬਾਕੀ ਜਿੰਨੇ ਵੀ ਕਿਸੇ ਨੇ ਫਰਾਉਣਾ ਹੋਵੇ ਤੇ ਉੱਪਲ ਸਾਹਿਬ ਦਾ ਨੰਬਰ ਉੱਤੇ ਸ਼ੇਅਰ ਕਰ ਦਿਆਂਗੇ ਸਕਰੀਨ ਤੇ। ਬਸ ਕਰੋ, ਕਿਤੇ ਥੱਕ ਹੀ ਨਾ ਜਾਇਓ ਜੇ ਬਾਂਹ ਦੀ ਮਾਲਿਸ਼ ਕਰਨੀ ਪਵੇ। ਤੇ ਇਹਦਾ ਇਹਦਾ ਜਿਹੜਾ ਬੈਰਿੰਗ ਵਾਲਾ ਸਿਸਟਮ ਨਹੀਂ ਇਹਦਾ, ਆਹ ਬਣਾਇਆ ਸਿਸਟਮ ਇਹਦੇ ਵਿੱਚ ਲੱਕੜ ਦੇ ਸਿਸਟਮ ਦੇ। ਇਹ ਪਾ ਕੇ ਫੇਰੇ ਵੀ ਆ ਨਾ ਦੋ ਕਿੱਲੇ?
ਹਾਂ, ਦੋ ਕਿੱਲੇ ਫੇਰੇ।
ਦੋ ਕਿੱਲੇ ਫੇਰੇ ਸਹੀ ਫੇਰਦਾ ਇਹਦੇ ਨਾਲ। ਆ ਫੱਟੀ ਵਿੱਚ ਪਾ ਕੇ, ਲਿੰਕਾਂ ਦੇ ਵਿੱਚ ਇਹਨੂੰ ਪਾ ਕੇ ਬਹੁਤ ਵਧੀਆ ਚੱਲਿਆ ਇਹਦੇ ਨਾਲ।
ਚੱਲਦਾ ਪਿਆ।
ਆ ਲਓ ਜੀ, ਟਰਾਲਾ ਤਿਆਰ ਕਰਤਾ ਕਿਰਾਏ ਤੇ, ਜਿੰਨੇ ਵੀ ਝੋਨੇ ਦੇ ਗੇੜੇ ਲਵਾਉਣੇ ਹੋਣ। ਇਹਦੇ 'ਚ ਕਿੰਨੇ ਕਿੱਲਿਆਂ ਦਾ ਪੈ ਜਾਂਦਾ? ਇਹਦੇ 'ਚ ਚਾਰਾਂ ਦਾ ਵੀ ਪੈ ਜਾਂਦਾ, ਤਿੰਨਾਂ ਦਾ ਵੀ ਪੈ ਜਾਂਦਾ, ਤੇ ਜੇ ਸਾਡੇ ਬੇਲੀ ਕੋਈ ਫਸਲ ਸੰਭਾਲੀ ਹੋਵੇ ਤੇ ਇਹਦੇ 'ਚ ਨੌਆਂ ਕਿੱਲਿਆਂ ਦਾ ਵੀ ਪੈ ਜਾਏਗਾ। ਲਓ ਜੀ, ਟਰਾਲਾ ਤਿਆਰ ਕਰਤਾ। ਜਿਹੜੇ ਵੀਰ ਭਰਾ ਨੇ ਕਿਰਾਏ ਦੇ ਉੱਤਰ ਦਾਣੇ ਸਟਾਉਣੇ ਹੋਣ, ਉਹ ਸੰਪਰਕ ਕਰ ਸਕਦਾ। ਆਹ ਨੰਬਰ ਆਪਣਾ ਹੀ ਆ ਆ ਜਿਹੜਾ ਚੁਰਾਨਵੇਂ ਵਾਲਾ ਆ, ਚੁਰਾਨਵੇਂ ਇਹ ਨਹੀਂ ਮਿਲਦਾ, ਬੰਦ ਆ। ਬਾਕੀ ਸਕਰੀਨ ਤੇ ਕਰ ਕਰ ਦਾਂਗੇ ਆਪਾਂ ਸ਼ੋਅ। ਲਓ ਜੀ, ਨਵਾਂ ਨੁੱਕ ਟਰਾਲਾ ਤੇ ਆਹ ਨੰਬਰ ਆ ਭਾਊ ਦਾ ਵੇ ਬਿਆਸੀ ਵਾਲਾ, ਬਿਆਸੀ ਅੱਠ ਸੌ ਉਨਤਾਲੀ ਜ਼ੀਰੋ ਛਿਆਲੀ ਅਠਾਰਾਂ। ਦਾਣੇ ਤਾਂ ਬਹੁਤ ਪੈ ਜਾਣਗੇ ਯਾਰ ਇਹਦੇ ਚ ਨਾ। ਨਹੀਂ, ਵਾਧੂ ਦਾਣੇ ਪੈ ਜਾਣਗੇ। ਬਾਕੀ ਡੁੱਲਣ ਦਾ ਖਤਰਾ ਹੁੰਦਾ ਹੈ ਤੇ ਬਹੁਤ ਵਧੀਆ ਲਾ ਛੱਡੀ ਆ ਦਰੀ, ਕਿਸੇ ਪਾਸਿਓਂ ਕੋਈ ਡੁੱਲਣ ਦਾ ਖਤਰਾ ਨਹੀਂ, ਕੋਈ ਕੁਛ ਨਹੀਂ। ਹਾਂ, ਤੇ ਆ ਮਗਰ ਵੀ ਹੈਗੀ ਨਾ ਤਰਪਾਲ, ਮਗਰੋਂ ਬੰਦ ਹੁੰਦਾ ਨਾ, ਮਗਰੋਂ ਬੰਦ ਕਰਕੇ ਖੁੱਲਾ ਟਰਾਲਾ। ਤੇ ਇਹ ਸੰਪਰਕ ਕਰੋ ਵੀਰ ਨੂੰ ਜਿੰਨੇ ਵੀ ਆਪਣੇ ਕਿਰਾਏ ਤੇ ਸਟਾਉਣੇ ਹੋਣ ਗੇੜੇ।